ਹੀ ਹੋਇਆ ਸਰ ਸਾਰਾ ਕੰਮ।
ਵਾਹ ਜੀ ਵਾਹ। ਇਹ ਹੁਣ ਇਹਦਾ ਪਾਣੀ ਪਿੰਡ ਦਾ ਡੀਵਾਟਰਿੰਗ ਕਰਾਤੀ ਤੇ ਹੁਣ ਇਹਦੀ ਗਾਰ ਹੈ ਜਿਹੜੀ, ਗਾਰ ਕਢਾ ਰਹੇ ਹੋ?
ਜੀ। ਹੁਣ ਹਾਂਜੀ, ਸ- ਹੁਣ ਸਰ ਇੱਕ ਤਾਂ ਉਹ ਉਧਰ ਬਣ ਰਿਹਾ, ਉਸ ਤੋਂ ਬਾਅਦ ਇੱਧਰ ਆਪਣੇ ਖੂਹ ਤੇ ਵਗੈਰਾ ਸਾਰਾ ਕੁਝ ਇੱਧਰ ਬਣੇਗਾ ਸਰ।
ਖੂਹ ਕਿੱਧਰ ਬਣਾ ਰਹੇ ਹੋ? ਉਰੇ ਬਣਾ ਰਹੇ ਹੋ?
ਇੱਧਰ, ਹਾਂਜੀ, ਉਰਲੇ ਪਾਸੇ ਸਰ।
ਹੂੰ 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 ਹੂੰ। ਤੇ ਜਿਹੜਾ ਤੁਹਾਡੇ ਉਰੇ ਟੈਕਨੀਕਲੀ ਕੰਮ ਦੇਖ ਰਹੇ ਆ, ਕੌਣ ਹੈ ਉਰੇ ਬੰਦਾ?
ਆਪਣੇ, ਹਾਂਜੀ
ਬੁਲਾਇਓ। ਤੁਸੀਂ ਦੇਖ ਰਹੇ ਹੋ? ਅੱਛਾ, ਤੁਸੀਂ ਮਤਲਬ ਕਿਹੜੀ ਉਹਦੇ ਤੇ ਹੋ?
ਜੇਈ
ਅੱਛਾ ਜੀ। ਤੇ ਇਹ ਜੇਈ ਸਾਹਿਬ, ਇਹ ਫਿਰ ਉਰੇ ਕੀ ਬਣਨਾ, ਮੈਨੂੰ ਸਮਝਾਓ ਸਾਰੀ ਗੱਲ ਸਾਨੂੰ।
ਸਰ, ਇੱਥੇ ਥਾਪਰ ਮਾਡਲ ਬਣੂਗਾ ਜੀ ਆਪਣਾ।
ਅੱਛਾ, ਕਿੰਨੇ ਉਰੇ ਕਿੰਨੇ ਵੈਲ ਬਣਨੇ ਨੇ?
ਹਾਂਜੀ, ਇੱਥੇ ਵੈਲ ਆਊਗਾ ਜੀ। ਤਿੰਨ ਵੈਲ ਬਣੇ, ਇੱਕ ਇੱਕ ਸਕਰੀਨਿੰਗ ਚੈਂਬਰ ਬਣੂਗਾ ਜੀ ਫਸਟ ਤੇ।
ਪਹਿਲਾਂ ਸਕਰੀਨਿੰਗ ਚੈਂਬਰ ਉਰੇ ਬਣਾਓਗੇ?
ਪਹਿਲਾਂ ਸਕਰੀਨਿੰਗ ਚੈਂਬਰ, ਹਾਂਜੀ।
ਆ ਘੁਮਾ ਕੇ ਦਿਖਾਓ ਜੀ ਇੱਧਰ ਨਾ, ਇੱਕ ਮਿੰਟ ਆ ਘੁਮਾ ਕੇ ਦਿਖਾਇਓ। ਉਰੇ ਆਹ ਦੇਖੋ, ਤੁਸੀਂ ਦੇਖ ਸਕਦੇ ਹੋ ਵੀ ਇਹ ਪਹਿਲਾਂ ਤਾਂ ਜਿੱਥੇ ਆ ਕੈਮਰਾਮੈਨ ਦਾ ਫੋਕਸ ਹੈ ਥੱਲੇ, ਉਰੇ ਸਕਰੀਨਿੰਗ ਚੈਂਬਰ ਬਣਨਾ। ਸਾਰੇ ਪਾਣੀ ਪਿੰਡ ਦਾ ਇਕੱਠਾ ਹੋ ਕੇ ਪਹਿਲਾਂ ਉਰੇ ਆਊਗਾ, ਸਕਰੀਨਿੰਗ ਹੋਊਗੀ। ਫਿਰ ਇਹ ਸਕਰੀਨਿੰਗ ਚੈਂਬਰ ਬਣਨ ਤੋਂ ਬਾਅਦ ਉਹ ਜਿੱਥੇ ਨੂੰ ਤੁਸੀਂ ਉਹ ਥੱਲੇ ਡੂੰਘਾ ਪੱਟਿਆ ਦੇਖਦੇ ਹੋ, ਉਰੇ ਤਿੰਨ ਹੈ ਜਿਹੜੇ ਉਹ ਵੈਲ ਬਣਨੇ ਨੇ। ਵੈਲ ਮਤਲਬ ਗੋਲ ਜਿਹੜੇ ਆਪਣੇ ਪੌਂਡ ਖੂਹ ਕਹਿੰਦੇ ਆ ਜਿਹਨੂੰ, ਉਰੇ ਤਿੰਨ ਖੂਹ ਬਣਨੇ ਨੇ। ਇਹ ਫਿਰ ਖੂਹਾਂ ਤੋਂ ਪਾਣੀ ਨਿੱਤਰ ਕੇ ਉਹ ਪਰਲੇ ਪਾਸੇ ਜਿਹੜਾ ਬੰਦਾ ਤੁਸੀਂ ਕੰਮ ਕਰਦਾ ਦੇਖਦੇ ਹੋ, ਉੱਥੇ ਤੁਹਾਡਾ ਫਿਰ ਇਹ ਉਹ ਬਣਨਾ ਪੌਂਡ ਬਣਨਾ। ਇਹ ਫਿਰ ਜਿਹੜਾ ਨਾਲ ਹੈ, ਇਹ ਇਹ ਜਿਹੜਾ ਫਿਰ ਏਰੀਆ, ਇਹਦਾ ਕੀ ਕਰੋਗੇ?
ਇੱਥੇ ਪਾਰਕ ਬਣਾਉਣਾ ਸਰ।
ਇਹ ਪਾਰਕ ਬਣਾਓਗੇ?
ਹਾਂਜੀ ਸਰ।
Very good. ਮਤਲਬ ਇਹਦੀ ਫਿਰ ਫੈਂਸਿੰਗ ਕਰਕੇ ਪਰਲੇ ਪਾਸੇ ਪਾਰਕ ਹੋ ਜੂ।
ਇਹਦੀ ਫੈਂਸਿੰਗ ਕਰਕੇ ਸਰ ਪਰਲੇ ਪਾਸੇ ਪਾਰਕ ਬਣੂਗਾ।
ਬਿਲਕੁਲ। ਆ ਤੁਸੀਂ ਦੇਖ ਸਕਦੇ ਹੋ ਜਿਹੜਾ ਇਹਨਾਂ ਦਾ ਪੁਰਾਣਾ ਟੋਭਾ ਹੈ, ਜਿਹਦੇ ਚੋਂ ਗਾਰ ਜੰਮੀ ਦੇਖਦੇ ਹੋ, ਇਹ ਗਾਰ ਅਸੀਂ ਇਧਰੋਂ ਜਿਹੜੀ ਮਿੱਟੀ ਚਕਾ ਰਹੇ ਹਾਂ, ਇਹ ਮਿੱਟੀ ਅਸੀਂ ਉਧਰਲੇ ਪਾਸੇ ਭਰਤ ਪਾ ਕੇ ਉਧਰ ਅਸੀਂ ਜਾਣੀ ਕਿ ਇਹਦਾ ਪਾਰਕ ਬਣਾ ਦੇਣਾ, ਪਲੇਗਰਾਉਂਡ ਜਿਹਨੂੰ ਕਹਿੰਦੇ ਆਪਾਂ, ਉਹ ਬਣਾ ਦੇਣਾ ਉਹ। ਤੇ ਇਧਰਲੇ ਪਾਸੇ ਇਹ ਸੀਚੇਵਾਲ ਮਾਡਲ ਬਣ ਕੇ, ਥਾਪਰ ਮਾਡਲ ਬਣ ਕੇ ਸੇਮ ਹੀ ਹੈ, ਤੇ ਉਹ ਬਣਾ ਕੇ ਜਾਣੀ ਕਿ ਇਧਰਲੇ ਪਾਸੇ ਉਹ। ਆਜੋ ਅੱਗੇ ਆਜੋ, ਉਹ ਦਿਖਾਈਏ ਆਪਾਂ ਚੱਲ ਕੇ ਵੀ ਕਿਵੇਂ ਇਹਦਾ ਕੰਮ ਯੁੱਧ ਸਤਰ ਤੇ ਚੱਲਣ ਲੱਗਾ। ਇੱਧਰ ਵੀ ਫੋਕਸ ਕਰਕੇ ਦਿਖਾਇਓ। ਇਹ ਜਿਹੜੀ ਇੱਟ ਵੀ ਲੱਗ ਰਹੀ ਹੈ, ਇਹ ਬੜੀ ਅੱਵਲ ਨੰਬਰ ਦੀ ਟੌਪ ਕੁਆਲਿਟੀ ਦੀ ਇੱਟ ਹੈ ਜਿਹੜੀ ਇਹ ਲੱਗ ਰਹੀ ਹੈ। ਆਹ ਦੇਖ ਸਕਦੇ ਹੋ ਤੁਸੀਂ, ਅੱਵਲ ਨੰਬਰ ਦੀ ਇੱਟ ਹੈ ਜਿਹੜੀ ਇਹ ਲੱਗ ਰਹੀ ਹੈ। ਇਹਦਾ ਧਿਆਨ ਰੱਖਿਓ ਜੀ ਕੁਆਲਿਟੀ ਦਾ, ਹੈ ਨਾ, ਆਪ ਚੈੱਕ ਕਰਦੇ ਰਹੋ, ਕੋਈ ਕਮੀ ਨਾ ਆਏ। ਸਰਪੰਚ ਸਾਹਿਬ ਕਿੱਥੇ ਨੇ?
ਹਾਂਜੀ,
ਸਰਪੰਚ ਸਾਹਿਬ, ਕੱਚ ਨਹੀਂ ਛੱਡਣੀ, ਇੱਕ ਧਿਆਨ ਰੱਖਿਓ, ਆਪ ਇਹਦਾ ਧਿਆਨ ਰੱਖਣਾ, ਠੀਕ ਹੈ ਜੀ।
ਬਿਲਕੁਲ ਸਰ। ਜੀ ਸਰ।
ਕਿਤੇ ਤੁਹਾਨੂੰ ਲੱਗੇ ਮਟੀਰੀਅਲ ਮਾੜਾ ਜਿਹਾ ਵੀ ਗਲਤ ਲੱਗਦਾ, ਜਦੀ ਉਹ ਤੁਸੀਂ ਸਾਡੇ ਐਮਐਲਏ ਮੈਡਮ ਨੂੰ ਦੱਸਣਾ, ਮੇਰਾ ਨੰਬਰ ਲੈ ਲਿਓ, ਮੈਨੂੰ ਦੱਸ ਦਿਓ, ਪਰ ਕਮੀ ਕੋਈ ਨਹੀਂ ਛੱਡਣੀ, ਠੀਕ ਹੈ ਜੀ।
ਬਿਲਕੁਲ ਜੀ, ਠੀਕ ਹੈ, ਠੀਕ ਹੈ ਸਰ।
ਇਹ ਜ਼ਿੰਦਗੀ 'ਚ ਇੱਕੋ ਵਾਰ ਚੀਜ਼ਾਂ ਬਣਦੀਆਂ ਹੁੰਦੀਆਂ।
ਜੀ ਸਰ ਜੀ,
ਹਾਂ, ਜੇ ਤਾਂ ਹੁਣ ਖਰਾ ਮਟੀਰੀਅਲ ਲਵਾ ਲਓਗੇ, ਕੋਲ ਖੜ ਕੇ ਆਪ ਤਵੱਜੋ ਦੇ ਲਓਗੇ, ਫੇਰ ਤਾਂ ਇਹਦੇ ਵਰਗੀ ਰੀਸ ਨਹੀਂ, ਫੇਰ ਤਾਂ ਇਹ ਪੱਚੀ ਤੀਹ ਸਾਲ ਦੀ ਮੌਜ ਹੋ ਜਾਣੀ ਹੈ ਤੁਹਾਨੂੰ, ਠੀਕ ਹੈ।
ਬਿਲਕੁਲ ਜੀ, ਬਿਲਕੁਲ ਜੀ ਸਰ, ਬਿਲਕੁਲ
ਬਸ ਸਾਰੀ ਕੁਝ ਹੁਣ ਕੁਆਲਿਟੀ ਤੇ ਖੜਾ, ਜੇ ਕੁਆਲਿਟੀ ਆਪ ਦੇਖ ਲਓਗੇ।
ਬਿਲਕੁਲ ਸਰ।
ਆਓ ਅੱਗੇ ਚਲੋ ਜੀ, ਦਿਖਾਉਂਦੇ ਹਾਂ ਤੁਹਾਨੂੰ।
ਇਹ ਪੈਪ ਹੁਣ ਪਾਇਆ ਆਹ,
ਇਹ ਹੁਣ ਪਾਇਆ ਸਰ, ਅੱਗੇ ਨਾਲ ਬਣਾਇਆ।
ਇਹ ਫੇਰ ਪੈਪ, ਇਹ ਪਾਣੀ ਪਿੰਡ ਦਾ ਪਾਣੀ ਕਿੱਥੋਂ ਉਧਰੋਂ ਆਊਗਾ?
ਨਹੀਂ ਸਰ, ਇਸ ਸਾਈਡ ਤੋਂ ਆ ਰਿਹਾ ਇਹ।
ਹੂੰ,
ਇਸ ਟਾਈਮ ਪਾਣੀ ਸਰ ਬਾਹਰ ਜਾ ਰਿਹਾ ਹੈ ਪਿੰਡ ਤੋਂ।
ਓਕੇ, ਫਿਲਹਾਲ।
ਫਿਰ ਜਦੋਂ ਆਪਾਂ ਉੱਥੋਂ ਚੈਂਬਰ ਰਾਹੀਂ ਇੱਥੇ ਦੇ ਦਾਂਗੇ ਸਰ, ਜਦੋਂ ਕੋਈ ਓਵਰਫਲੋ ਹੋਏਗਾ।
ਹੂੰ, ਇਹ ਪੈਪ ਆਪਾਂ ਹੁਣ ਕਦੋਂ ਪਾਏ ਨੇ ਇਹ?
ਇਹ ਆਪਾਂ ਹਜੇ ਚੱਲ ਰਿਹਾ ਸਰ ਕੰਮ।
ਅੱਛਾ, ਨਹੀਂ ਪਾਣੀ ਤਾਂ ਇਹ 'ਚ ਚੱਲ ਰਿਹਾ ਹੁਣ।
ਹਾਂਜੀ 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 ਹੁਣ ਹਜੇ ਮਤਲਬ ਪਾਣੀ ਚਲਾਤਾ ਸਰ, ਇਹਨੂੰ ਪਾਣੀ ਨੂੰ ਬਾਹਰ ਕਰਤਾ ਸੀ।
ਹੂੰ,
ਮਤਲਬ ਕਿ ਨਾਲ ਨਾਲ ਨਾ ਸਾਡੇ ਡਰੇਨ ਬਣੀ ਹੋਈ ਹੈ ਰੇਲਵੇ ਦੇ ਨਾਲ ਨਾਲ ਡਰੇਨ 'ਚ ਪੈ।
ਓਕੇ ਓਕੇ ਓਕੇ, ਡਰੇਨ 'ਚ ਪੈ ਰਿਹਾ ਪਹਿਲਾਂ। ਆਹ ਦੇਖੋ ਜੀ ਕੰਮ ਚੱਲ ਰਿਹਾ, ਉਹ ਦੇਖੋ ਲੱਗੇ ਹੋਏ ਮਿਸਤਰੀ ਨਾ ਵਿੱਚ, ਦਿਖਾਓ। ਇਹ Live ਚੱਲ ਰਿਹਾ ਹੁਣ, ਦਿਖਾਓ ਇਹਨਾਂ ਨੂੰ ਵਿੱਚ। ਆ ਤੁਸੀਂ ਦੇਖ ਸਕਦੇ ਹੋ, ਦੇਖੋ ਲਾਈਨਿੰਗ ਦਾ ਕੰਮ ਚੱਲ ਰਿਹਾ ਕਿੰਨੇ ਵਧੀਆ ਤਰੀਕੇ ਨਾਲ। ਚਲੋ ਵਿੱਚ ਚੱਲਦੇ ਹਾਂ ਆਪਾਂ, ਦੇਖ ਕੇ ਆਉਂਦੇ ਹਾਂ। ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਜੋ ਕਿ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਚੱਲ ਰਹੀ ਹੈ, ਕਾਇਆ ਕਲਪ ਕਰਤੀ ਪੰਜਾਬ ਦੀ। ਕਦੇ ਸੋਚਿਆ ਸੀ ਪਿੰਡਾਂ 'ਚ ਟੋਭੇ ਆਹੀ ਜੇ ਵੀ ਬਣਨਗੇ? ਅੱਵਲ ਨੰਬਰ ਦੀ ਇੱਟ ਲਾ ਕੇ ਆਹ ਦੇਖੋ ਕਿਵੇਂ ਲਾਈਨਿੰਗ ਹੋ ਰਹੀ ਹੈ। ਥੱਲੋਂ ਇਹਨੇ ਐ ਕੱਚਾ ਰਹਿਣਾ, ਆਲੇ ਦੁਆਲੇ ਇਹਦੇ ਲਾਈਨਿੰਗ ਹੋ ਜਾਣੀ ਹੈ, ਉਰੇ ਇਹਦੇ ਫੈਂਸਿੰਗ ਹੋ ਜਾਣੀ ਹੈ, ਜਾਲੀ ਲੱਗ ਜਾਣੀ ਹੈ, ਤਾਂ ਜੋ ਮਤਲਬ ਕਿ ਕੋਈ ਪਸ਼ੂ ਕੋਈ ਇੱਧਰ ਆ ਕੇ ਵਿੱਚ ਨਾ ਜਾਵੇ, ਇਸ ਕਰਕੇ ਲਾਈਨਿੰਗ ਹੋ ਕੇ ਇਹਦੀ ਆਪਣੇ ਆਹ ਜਾਲੀ ਲੱਗ ਜਾਣੀ ਹੈ ਉਰੇ। ਸੋ ਤੁਸੀਂ ਦੇਖ ਸਕਦੇ ਹੋ ਨਾਲ ਸਾਡੀਆਂ ਭੈਣਾਂ ਨੂੰ, ਸਾਡੇ ਵੀਰਾਂ ਨੂੰ ਆਹ ਦੇਖੋ ਨਾਲ ਨਰੇਗਾ ਚੋਂ ਕੰਮ ਮਿਲਿਆ ਹੋਇਆ, ਕੰਮ ਦੇਖੋ ਕਿਵੇਂ ਚੱਲਦਾ। ਨਾਲ ਤਾਂ ਰੁਜ਼ਗਾਰ ਮਿਲ ਗਿਆ ਘਰਾਂ 'ਚ, ਦਿਨ ਰਾਤ ਕੰਮ ਚੱਲ ਰਿਹਾ ਦੇਖੋ, ਨਾਲ ਤਾਂ ਰੁਜ਼ਗਾਰ ਮਿਲ ਗਿਆ, ਨਾਲ ਤਾਂ ਘਰਾਂ ਦੇ ਚੁੱਲ੍ਹੇ ਆ ਜਿਹੜੇ ਉਹ ਬਣਨ ਲੱਗ ਗਏ, ਦੋ ਪੈਸੇ ਇਹਨਾਂ ਦੀ ਵੀ ਜੇਬ 'ਚ ਜਾਣਗੇ, ਮਿਹਨਤ ਕਰਦੇ ਨੇ ਦਿਨ ਰਾਤ ਦੇਖੋ, ਹੈਨਾ, ਬੜਾ ਮਿਹਨਤ ਦਾ ਕੰਮ ਹੈ ਜੀ ਇਹ। ਤੇ ਨਾਲ ਇਹਨਾਂ ਨੂੰ ਰੁਜ਼ਗਾਰ ਦੇ ਨਾਲ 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 ਪਿੰਡ ਦਾ ਕਾਇਆ ਕਲਪ ਹੋ ਗਿਆ, ਇਹ ਸਾਰੀ ਜ਼ਿੰਦਗੀ ਦੀ ਮੌਜ ਹੋ ਜਾਣੀ ਹੈ, ਇਹ ਮੁੜ ਕੇ ਕਦੇ ਦਿੱਕਤ ਨਹੀਂ ਆਉਣੀ। ਸਰਪੰਚ ਸਾਹਿਬ ਖੁਸ਼ ਹੋ?
ਹਾਂਜੀ ਸਰ, ਬਹੁਤ ਧੰਨਵਾਦ ਤੁਹਾਡਾ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਬਾਰੇ?
ਸਰ। ਸਰਕਾਰ ਦੇ ਜਿੰਨੀ ਸਿਫਤ ਕਰੀਏ ਉਨੀ ਘੱਟ ਹੈ ਸਰ, ਕਿਉਂਕਿ ਇੱਥੇ ਇੰਨੀ ਗੰਦਗੀ ਸੀ ਸਰ।
ਹੂੰ
ਸਰ ਜਦੋਂ ਵੀ ਸਰਦੀ ਆਂਦੀ ਸੀਗੀ ਤੇ ਇੱਥੇ ਡੇਂਗੂ ਤੇ ਗਰਮੀਆਂ 'ਚ ਮਲੇਰੀਆ, ਇਹ ਸਾਡੇ ਕਈ ਸਾਲਾਂ ਤੋਂ ਸਰ ਇਹ ਪ੍ਰੋਬਲਮ ਆ ਰਹੀ ਸੀ।
ਹੂੰ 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 ਹੂੰ
ਇਸੇ ਕਰਕੇ ਸਰ ਮਤਲਬ ਕਿ ਸਰਕਾਰ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਆਪਾਂ ਮਾਡਲ ਬਣਾ ਰਹੇ ਹਾਂ, ਇੱਕ ਤਾਂ ਜਿਹੜੀ ਗੰਦੇ ਪਾਣੀ ਦੀ ਮੁਸ਼ਕ ਦੀ ਸਮੱਸਿਆ ਸੀ ਪਿੰਡ ਦੇ ਵਿੱਚ ਬਹੁਤ ਜ਼ਿਆਦਾ ਸੀ, ਹਵਾ ਚੱਲਦੀ ਸੀ ਮੁਸ਼ਕ ਆਉਂਦੀ ਸੀ ਪਿੰਡ 'ਚ, ਇੱਕ ਤਾਂ ਉਹ ਸਮੱਸਿਆ ਦੂਰ ਹੋ ਜਾਏਗੀ ਸਰ।
ਹੂੰ ਹੂੰ
ਇੱਕ ਬਿਮਾਰੀਆਂ ਤੋਂ ਵੀ, ਇੱਕ ਜਿਹੜਾ ਵਾਟਰ ਹੈ ਵੀ ਇੱਕ ਤਾਂ ਜਿੰਨਾ ਧਰਤੀ ਹੇਠ ਰਿਚਾਰਜ ਹੋ ਜਾਏਗਾ ਉਹ ਹੈ, ਉਸ ਤੋਂ ਬਾਅਦ ਸਰ ਜਿਹੜਾ ਬਚੇਗਾ ਜਿਹੜਾ ਖੇਤੀ ਖੇਤ ਨੇ ਨੇੜੇ, ਅਸੀਂ ਇੱਥੇ ਇੱਕ ਪੰਪ ਦਾ ਵੀ ਪ੍ਰਬੰਧ ਕਰਾਂਗੇ ਵੀ ਜਿਹੜਾ ਧਰਤੀ ਹੇਠਲਾ ਪਾਣੀ ਬਚਾਇਆ ਜਾ ਸਕੇ, ਇਸ ਪਾਣੀ ਨੂੰ ਖੇਤੀ ਵਿੱਚ ਵਰਤਿਆ ਜਾ ਸਕੇ।
ਹੂੰ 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 ਦੇ ਰਹੇ ਹਾਂ ਤੁਹਾਨੂੰ ਸੋਲਰ ਮੋਟਰ ਵੀ ਦੇ ਰਹੇ ਹਾਂ ਅਸੀਂ।
ਜੀ ਸਰ,
ਹੂੰ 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 ਉਰੇ ਪੰਜ ਹਾਰਸ ਪਾਵਰ ਦੀ ਮੋਟਰ ਲਾ ਕੇ ਜਿਹੜਾ ਪਾਣੀ ਹੈ ਅਸੀਂ ਖੇਤਾਂ ਤੱਕ ਪੈਂਦਾ ਕਰਾਂਗੇ, ਤਾਂ ਜੋ ਤੁਹਾਨੂੰ ਇਹ ਜ਼ਿੰਦਗੀ ਭਰ ਦੀ।
ਜੀ ਸਰ, ਬਿਲਕੁਲ ਸਰ।
ਕਿੰਨੀ ਆਬਾਦੀ ਹੈ ਉਰੇ ਪਿੰਡ ਦੀ?
ਸਰ ਆਬਾਦੀ ਹੈਗੀ ਹੈ ਸਾਢੇ ਕੁ ਤਿੰਨ ਸੌ।
ਆਬਾਦੀ ਸਾਢੇ ਤਿੰਨ ਸੌ ਹੈ।
ਹਾਂਜੀ।
ਠੀਕ ਹੈ। ਵੋਟ ਵੋਟਾਂ ਕਿੰਨੀਆਂ ਪੈ ਜਾਂਦੀਆਂ ਉਰੇ?
ਵੋਟਾਂ ਸਰ ਸਵਾ ਦੋ ਸੌ ਵੋਟ ਹੈ।
ਸਵਾ ਦੋ ਸੌ ਵੋਟ ਆ, ਬਿਲਕੁਲ ਠੀਕ ਹੈ। ਸਾਢੇ ਤਿੰਨ ਸੌ ਬਹੁਤ ਛੋਟਾ ਪਿੰਡ ਹੈ ਫਿਰ ਤਾਂ।
ਹਾਂਜੀ ਸਰ।
ਦੇਖ ਲਓ, ਇੰਨੇ ਛੋਟੇ ਪਿੰਡ 'ਚ ਵੀ ਦੇਖ ਲਓ ਕਿੰਨਾ ਸ਼ਾਨਦਾਰ ਕੰਮ ਹੋਇਆ।
ਸਰ, ਸਾਡੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ ਵੀ ਫਸਟ ਟਾਈਮ ਕੋਈ ਕੈਬਨਿਟ ਮਿਨਿਸਟਰ ਸਾਡੇ ਪਿੰਡ ਪਹੁੰਚੇ ਨੇ।
ਹੂੰ ਇਹ ਧੰਨਵਾਦ ਕਰੋ, ਇਹ ਧੰਨਵਾਦ ਕਰੋ ਅਰਵਿੰਦ ਕੇਜਰੀਵਾਲ ਜੀ ਦਾ, ਇਹ ਧੰਨਵਾਦ ਕਰੋ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਕਿਉਂਕਿ ਅਸੀਂ ਤਾਂ ਸਾਰੇ ਉਹਨਾਂ ਦੀ ਟੀਮ ਦੇ ਮੈਂਬਰ ਹਾਂ।
ਇਸ ਵਾਸਤੇ ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ। ਜੀ ਸਰ। ਜੀ ਸਰ।
ਸਾਡੀਆਂ ਤਾਂ ਜਿੱਥੇ ਜਿੱਥੇ ਉਹਨਾਂ ਨੇ ਡਿਊਟੀਆਂ ਲਾਈਆਂ, ਅਸੀਂ ਤਾਂ ਸੇਵਾ ਆਪਣੀ ਨਿਭਾ ਰਹੇ ਹਾਂ, ਅਸੀਂ ਡਿਊਟੀਆਂ ਬਜਾ ਰਹੇ ਹਾਂ ਆਪਣੀਆਂ। ਪਰ ਇੰਨਾ ਤੁਹਾਡੇ ਨਾਲ ਵਾਅਦਾ ਰਿਹਾ, ਪੰਜਾਬ ਦਾ ਕਾਇਆਕਲਪ ਕਰ ਦਾਂਗੇ ਜੀ, ਕਾਇਆਕਲਪ ਕਰ ਦਿਆਂਗੇ।
ਬਹੁਤ ਬਹੁਤ ਧੰਨਵਾਦ
ਇੰਨੇ ਸੋਹਣੇ ਇਕੱਲੇ ਉਰੇ ਨਹੀਂ, ਸਾਰੇ ਪਿੰਡ, ਜਿੰਨੇ ਪਿੰਡ ਨੇ ਪੰਜਾਬ ਦੇ, ਸਾਰੇ ਪਿੰਡਾਂ 'ਚ ਇੰਨੇ ਹੀ ਕੰਮ ਚੱਲ ਰਹੇ, ਐਵੇਂ ਹੀ ਕੰਮ ਚੱਲ ਰਹੇ ਆ, ਐਵੇਂ ਹੀ ਟੋਭਿਆਂ ਦਾ ਕੰਮ ਚੱਲ ਰਿਹਾ ਤੇ ਪਲੇਗਰਾਊਂਡਾਂ ਦਾ ਕੰਮ ਹੈ ਜਿਹੜਾ ਐਵੇਂ ਹੀ ਅਸੀਂ ਦਿਨ ਰਾਤ ਆਰੰਭਿਆ ਪਿਆ ਆ।
ਜੀ ਸਰ। ਜੀ ਸਰ। ਜੀ। ਜੀ। ਜੀ ਸਰ।
ਮਤਲਬ ਬਾਬੇ ਦੀ ਜੇ ਕਿਰਪਾ ਰਹੀ, ਤੁਹਾਨੂੰ ਆਹ ਸਾਲ ਦੇ ਅੰਦਰ ਅੰਦਰ ਬਹੁਤ ਵੱਡੀ ਚੇਂਜ ਦੇਖਣ ਨੂੰ ਮਿਲੂਗੀ ਜੀ ਪੰਜਾਬ 'ਚ।
ਜੀ ਸਰ।
ਚਲੋ, ਧੰਨਵਾਦ ਜੀ, ਧੰਨਵਾਦ, thank you.